ਮੁੰਡੇ ਨੂੰ ਸਹੀ ਕਰ ਦਿਓ ਬਸ, ਮੈਂ ਤਾਂ ਇਹੀ ਬੇਨਤੀ ਕਰਦੀ ਹਾਂ। ਬਹੁਤ ਜ਼ਿਆਦਾ ਮੈਂ ਪਰੇਸ਼ਾਨ ਹੋ ਚੁੱਕੀ, ਨਹੀਂ ਕੁਛ ਨਾ ਕੁਛ ਮੈਂ ਆਪਣੇ ਆਪ ਨੂੰ ਕਰ ਸਕਦੀ ਹਾਂ।
ਮਾਮਾ ਦੁੱਖ ਇਹ ਝੱਲਣੇ ਬੜੇ ਔਖੇ ਨੇ।
ਸਭ ਕੁਝ ਕਰਕੇ, ਸਭ ਕੁਝ ਕਰਕੇ ਫਿਰ ਵੀ ਮੈਨੂੰ ਸਿਵਾਏ ਛਿੱਤਰਾਂ ਕੇ ਹੋਰ ਕੁਝ ਨਹੀਂ ਮਿਲਿਆ ਇਸ ਘਰ ਤੋਂ।
ਬਹੁਤ ਔਖਾ ਜੀ।
ਜੀ
ਉਹ ਕਿਉਂ ਮਾਰਿਆ? ਕਿਉਂਕਿ ਜੀ ਸਹੀ, ਕਿਉਂਕਿ ਜੀ ਸਹੀ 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 ਸਹੀ।
ਜੀ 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 ਜੀ। ਪਰ ਇੰਟਰਨੈਟ ਦਾ ਕਿੰਨਾ ਅਸਰ ਇਸ ਵੀਰ ਤੇ ਪਿਆ, ਤੁਸੀਂ ਦੇਖੋ, ਇਹਨੇ ਘਰ ਦਾ ਸਾਰਾ ਮਾਹੌਲ ਖਰਾਬ ਕਰਤਾ।
ਵਿਸ਼ਵਾਸ ਵਿਸ਼ਵਾਸ।
ਕਿੱਡਾ ਵੱਡੇ ਪੱਧਰ ਤੇ ਵਹਿਮ ਦਿਮਾਗ ਦੇ ਵਿੱਚ ਪੈ ਗਿਆ ਵੀ ਮਾਂ ਮੈਨੂੰ ਕੁਝ ਕਰ ਦੂਗੀ। ਅਸਰ ਗਲਤ ਪਿਆ ਵਾ ਮੋਬਾਈਲ ਦਾ ਜੀ। ਆਜੋ, ਤੁਹਾਨੂੰ ਤੁਹਾਡਾ ਬੇਟਾ ਤੰਗ ਕਰਦਾ ਕੁਝ?
ਬਹੁਤ ਜ਼ਿਆਦਾ ਜੀ।
ਕੀ ਤੰਗ ਕਰਦਾ ਜੀ?
ਮਾਰਦਾ ਕੁੱਟਦਾ,
ਕਿੰਨਾ ਕੁ ਮਾਰਦਾ ਜੀ?
ਹੱਥ ਪੈਰ ਮਰੋੜ ਦਿੰਦਾ।
ਅੱਛਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦੋਸਤੋ, ਇਹ ਕ੍ਰਿਸ਼ਨ ਆ ਜੀ। ਤੁਸੀਂ ਦੇਖਿਆ ਪਰਨਾ ਬੰਨਣ ਕਰਕੇ ਆਪ ਜੀ ਪਹਿਚਾਣ ਜ਼ਰੂਰ ਕਰ ਲਿਓ। ਮਾਤਾ ਜੀ ਨੇ ਦੱਸਿਆ ਵੀ ਇਹਨੂੰ ਚਾਹਨਾ ਵੀ ਹੈਗੀ ਆ ਵੀ ਮੈਂ ਕੇਸ ਦਾੜਾ ਰੱਖਾਂ, ਔਰ ਕ੍ਰਿਸ਼ਨ ਦੀ ਜਿਹੜੇ ਸਿਹਤ ਆ ਉਹ ਪਹਿਲਾਂ ਨਾਲੋਂ ਜਿਹੜੀ ਪ੍ਰੋਬਲਮ ਦਿਮਾਗ ਦੇ ਵਿੱਚ ਥੋੜੀ ਬਹੁਤੀ ਆਈ ਸੀ, ਉਹ ਗੁਰੂ ਮਹਾਰਾਜ ਦੀ ਕਿਰਪਾ ਨਾਲ, ਤੁਹਾਡੀਆਂ ਦੁਆਵਾਂ ਨਾਲ। ਇੱਕ ਬੜੀ ਖੁਸ਼ੀ ਹੋ ਰਹੀ ਹੈ ਇਸ ਇਨਸਾਨ ਕੀ ਦੇਖ ਕੇ। ਜਿੰਨੀ ਆਵਾਜ਼ ਦੇ ਵਿੱਚ ਪਹਿਲਾਂ ਤੋਂ ਪ੍ਰੋਬਲਮ ਸੀਗੀ ਜੀ, ਉਹ ਪ੍ਰੋਬਲਮ ਵੀ ਬਹੁਤ ਜ਼ਿਆਦਾ ਜਿਹੜੀ ਘਟ ਚੁੱਕੀ ਹੈ ਜੀ। ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਿਵੇਂ ਰਿਹਾ ਐਕਸਪੀਰੀਅੰਸ ਤੁਹਾਡਾ?
ਮੈਂ ਐਕਸਪੀਰੀਅੰਸ ਜੀ ਬਹੁਤ ਵਧੀਆ ਰਿਹਾ ਜੀ।
ਹਾਂਜੀ
ਹਾਂਜੀ, ਕਿਸੇ ਨੇ ਵੀ ਮੇਰੇ ਨਾਲ ਕੁਛ ਵੀ ਗਲਤ ਨਹੀਂ
ਜੀ, ਉਹ ਠੀਕ ਆ। ਮਤਲਬ ਹੁਣ ਤੁਸੀਂ ਘਰ ਜਿਹੜਾ ਜਦੋਂ ਹੁਣ ਤੁਹਾਨੂੰ ਅੱਜ ਘਰ ਭੇਜਣ ਲੱਗੇ ਆ, ਤੇ ਇੱਕ ਤਾਂ ਤੁਸੀਂ ਲੜਾਈ ਨਹੀਂ ਕਰਨੀ ਕੋਈ ਵੀ, ਇੱਕ ਤੁਸੀਂ ਮਾਤਾ ਪਿਤਾ ਦਾ ਕਹਿਣਾ ਮੰਨਣਾ, ਠੀਕ ਹੈ ਜੀ।
ਹਾਂਜੀ ਹਾਂਜੀ। ਹਾਂਜੀ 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 ਹਾਂਜੀ। ਠੀਕ ਹੈ ਜੀ।
ਦੇਖੋ, ਮਾਤਾ ਪਿਤਾ ਦਾ ਤੁਹਾਡਾ ਫਰਜ਼ ਬਣਦਾ ਮਾਤਾ ਪਿਤਾ ਦੀ ਸੇਵਾ ਕਰਨਾ, ਕਿਉਂਕਿ ਬੱਚੇ ਕਾਹਦੇ ਲਈ ਨੇ?
ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਜੇ ਬਾਪ ਤੇ ਮਾਂ ਨੂੰ ਕੋਈ ਪ੍ਰੋਬਲਮ ਆ ਮਾਤਾ ਪਿਤਾ ਨੂੰ, ਤਾਂ ਬੱਚਿਆਂ ਨੇ ਉਹਨਾਂ ਦੀ ਮਦਦ ਕਰਨੀ ਆ।
ਹੂੰ ਹੂੰ ਹੂੰ।
ਕੁਝ ਬੱਚੇ ਇਦਾਂ ਦੇ ਵੀ ਹੁੰਦੇ ਨੇ ਜਿਹੜੇ ਆਪਣੇ ਮਾਤਾ ਪਿਤਾ ਨੂੰ ਇਹ ਘਰੋਂ ਕੱਢ ਦਿੰਦੇ ਨੇ, ਆਪਾਂ ਉਹਨਾਂ 'ਚ ਨਹੀਂ ਸ਼ਾਮਲ ਹੋਣਾ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਉਹਨਾਂ 'ਚ ਨਹੀਂ।
ਕ੍ਰਿਸ਼ਨ, ਠੀਕ ਹੈ ਵੀਰੇ?
ਹਾਂਜੀ।
ਕਿਵੇਂ ਸੇਵਾ ਕਰੋਗੇ ਮਾਂ ਬਾਪਾਂ ਦੀ?
ਹਾਂਜੀ ਹਾਂਜੀ ਹਾਂਜੀ, ਕਰੂੰਗਾ ਜੀ।
ਪੱਕਾ?
ਕਰੂੰ ਪੱਕਾ ਜੀ, ਪੱਕਾ।
ਪੱਕਾ?
ਪੱਕਾ ਜੀ।
ਹੁਣ ਜੋ ਦੇਖ
ਸਾਨੂੰ ਮਿਲਣ ਆ ਜਾਇਆ ਕਰਿਓ ਤੁਸੀਂ।
ਠੀਕ ਹੈ ਜੀ। ਠੀਕ ਹੈ ਜੀ।
ਬਾਪੂ ਜੋ ਸ਼ਿਖਰ ਖਾ ਰਿਹਾ ਹੈ ਕੁਛ ਹੋਰ, ਦੇਖ ਉਹ ਨਹੀਂ ਛੋੜ ਸਕਦੇ, ਉਹ ਇਤਨੀ ਕੁ ਉਮਰ ਤੱਕ ਪਹੁੰਚ ਚੁੱਕੇ ਆ, ਹਨਾ।
ਅੱਛਾ ਜੀ, ਅੱਛਾ ਜੀ,
ਉਹ ਉਸ ਕਰਕੇ ਫਿਰ ਟੈਨਸ਼ਨ ਕਰ ਲੈਣਾ, ਫਿਰ ਉਹ ਰੋਣਾ, ਹਨਾ, ਘਰ 'ਚ ਮਤਲਬ ਰੋਟੀ ਨਹੀਂ ਖਾਣੀ।
ਓਕੇ,
ਤਾਂ ਉਹ ਜੋ ਜਿਸ ਤਰ੍ਹਾਂ ਖਾ ਰਹੇ ਬੇਟਾ, ਆਪਾਂ ਨੇ ਉਸ ਚੈਪਟਰ ਨੂੰ ਬਸ ਕਲੋਜ਼ ਕਰ ਦੋ।
ਅੱਛਾ ਜੀ, ਬੰਦ ਰੱਖਣਾ ਜੀ।
ਨਹੀਂ ਨਹੀਂ ਜੀ, ਉਹ ਗੱਲ ਤਾਂ ਠੀਕ ਹੈ ਪਰ।
ਨਹੀਂ, ਇਹ ਗੁੱਸਾ ਕਰਦਾ ਵੀ ਉਹ ਕਿਉਂ ਖਾਂਦੇ ਨੇ?
ਹਾਂਜੀ ਹਾਂਜੀ।
ਹਾਂ, ਕਈ ਵਾਰ ਗੁੱਸੇ 'ਚ ਬਿਲਕੁਲ ਹੀ।
ਓਕੇ। ਦੇਖੋ, ਮਾਤਾ ਪਿਤਾ ਨੂੰ ਤੁਸੀਂ ਚੇਂਜ ਨਹੀਂ ਕਰ ਸਕਦੇ ਕ੍ਰਿਸ਼ਨ, ਆਪਾਂ ਆਪਣੇ ਆਪ ਨੂੰ ਚੇਂਜ ਕਰਨਾ ਵੀਰੇ। ਮਾਤਾ ਪਿਤਾ ਨੂੰ ਤੁਸੀਂ ਨਹੀਂ ਚੇਂਜ ਕਰ ਪਾਓਗੇ, ਉਹ ਤਾਂ ਬਜ਼ੁਰਗ ਹੋ ਗਏ।
ਅਸੀਂ ਤਾਂ 90% ਖਤਮ ਕਰ ਚੁੱਕੇ ਆਪਣੀ।
ਹਾਂਜੀ, ਉਹ ਤਾਂ ਬਜ਼ੁਰਗ ਹੁਣ ਉਹਨਾਂ ਦੀ ਤਾਂ ਆਦਤ ਬਣ ਗਈ, ਤੁਸੀਂ ਉਹਨਾਂ ਨੂੰ ਛੁਡਾ ਨਹੀਂ ਸਕਦੇ। ਤੁਸੀਂ ਉਹਨਾਂ ਨੂੰ ਕਹਿਣਾ ਨਹੀਂ, ਜੋ ਕਰਦੇ ਨੇ ਕਰਨ ਦਿਓ, ਤੁਸੀਂ ਆਪ ਸਹੀ ਰਹਿਣਾ, ਠੀਕ ਹੈ?
ਠੀਕ ਹੈ ਜੀ।
ਤੁਸੀਂ ਮਤਲਬ ਆਪਣੀ ਜ਼ਿੰਦਗੀ ਐਨ ਖੁਸ਼ੀ-ਖੁਸ਼ੀ, ਬਸ ਘਰ ਦੇ ਵਿੱਚੋਂ ਕਦੇ ਵੀ ਲੜਾਈ ਦੀ, ਕਲੇਸ਼ ਦਾ ਫੀਲਿੰਗ ਨਾ ਆਵੇ। ਇੱਕ ਤੁਸੀਂ ਉਹ ਜਿਹੜਾ ਵਾਸਤੂ ਸ਼ਾਸਤਰ ਉਹ ਨਹੀਂ ਕਰਨਾ ਪਲੀਜ਼।
ਠੀਕ ਹੈ ਜੀ। ਹਾਂਜੀ। ਨਹੀਂ ਕਰਨੀ, ਠੀਕ ਹੈ ਜੀ।
ਦੇਖੋ, ਲਾਈਫ ਤੁਹਾਡੀ ਆ, ਸਾਨੂੰ ਲੱਗਿਆ ਤੁਹਾਡੇ ਲਈ ਉਹ ਚੀਜ਼ ਗਲਤ ਲੱਗੀ, ਸਾਨੂੰ ਕਿਸੇ ਲਈ ਚੰਗੀ ਵੀ ਹੋਊਗੀ, ਅਸੀਂ ਇਹ ਨਹੀਂ ਕਹਿੰਦੇ ਵੀ ਉਹ ਗਲਤ ਆ।
ਹਾਂਜੀ, ਨਹੀਂ, ਬਿਲਕੁਲ ਸਹੀ ਗੱਲ। ਬਿਲਕੁਲ ਸਹੀ ਗੱਲ ਹੈ। ਹਾਂਜੀ ਹਾਂਜੀ।
ਮਤਲਬ ਜੇ ਤੁਸੀਂ ਕਰਨਾ ਵੀ ਆ ਤਾਂ ਉਹ ਜੇ ਤੁਹਾਡਾ ਮਨ ਕਹਿੰਦਾ ਤਾਂ ਉਹਨੂੰ ਮਤਲਬ ਆਪਣੇ ਪਰਿਵਾਰ ਤੋਂ ਉਲਟ ਹੋ ਕੇ ਕਿਤੇ ਨਹੀਂ ਜਾਣਾ ਤੁਸੀਂ ਨੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਪੱਕਾ? ਇਹ ਗਲਤੀ ਤਾਂ ਨਹੀਂ ਕਰਦੇ?
ਹਾਂਜੀ ਹਾਂਜੀ, ਪੱਕਾ ਜੀ, ਪੱਕਾ ਪੱਕਾ, ਕੋਈ ਗਲਤੀ ਨਹੀਂ ਹੋਈ।
ਪੱਕਾ?
ਚਿਹਰੇ ਤੇ ਸਮਾਈਲ ਹੈ ਜੀ। ਮੈਂ ਕਹੂੰਗਾ ਸੰਗਤ ਸਾਨੂੰ ਵੀ ਬੜੀ ਖੁਸ਼ੀ ਹੋ ਰਹੀ ਆ, ਔਰ ਜਿਹੜਾ ਇੱਕ ਪਰਿਵਾਰ ਦੇ ਵਿੱਚ ਖੁਸ਼ੀਆਂ ਜਿਹੜੀਆਂ ਦੁਬਾਰ ਤੋਂ ਵਾਪਸ ਜਾਣਗੀਆਂ, ਖੁਸ਼ੀਆਂ ਭਰਿਆ ਜਿਹੜਾ ਪਰਿਵਾਰ ਹੱਸਦਾ ਵਸਦਾ, ਇਹ ਵੀਰ ਆਪਣੀ ਜ਼ਿੰਦਗੀ ਦਾ ਆਨੰਦ ਲਵੇ। ਸਾਨੂੰ ਤਾਂ ਬਸ ਇਹੀ ਬੜੀ ਖੁਸ਼ੀ ਆ ਵੀ ਇੱਕ ਇਨਸਾਨ ਦੀ ਜ਼ਿੰਦਗੀ 'ਚ ਖੁਸ਼ੀ ਆਉਣ ਇਸ ਘਰ ਦੇ ਵਿੱਚੋਂ।
ਇੱਕ ਮੋਬਾਈਲ ਜਾਂ ਸਾਰੇ ਦਿਨ 'ਚ 1 ਘੰਟੇ ਤੋਂ ਵੱਧ ਨਹੀਂ।
ਹਾਂਜੀ, ਬਿਲਕੁਲ ਜੀ, ਵਾਅਦਾ ਕਰੋ, ਠੀਕ ਹੈ?
ਠੀਕ ਹੈ ਜੀ। ਵਾਦਾ ਵਾਦਾ ਵਾਦਾ, ਹਾਂਜੀ।
ਪੱਕਾ ਗੱਲ ਮੰਨਣੀ ਹੈ ਮਾਤਾ ਦੀ?
ਹਾਂਜੀ, ਪੱਕਾ ਜੀ, ਪੱਕਾ।
ਕਿਉਂਕਿ ਅੱਗੇ ਠੀਕ ਹੋਣਾ ਹੈ, ਅਸੀਂ ਜਮੀ ਮੰਜੇ 'ਤੇ ਆ ਜਾਵਾਂਗੇ, ਕਿਸਨੇ ਸਾਂਭਣਾ ਹੈ?
ਅੱਛਾ ਜੀ। ਨਹੀਂ ਜੀ, ਇਹ ਮਤਲਬ ਤੁਸੀਂ ਕੀ ਕਾਰਨ ਮੰਨਦੇ ਹੋ ਵੀ ਮੋਬਾਈਲ ਨਾਲ ਹੀ ਸਾਰਾ ਕੁਝ ਹੋਇਆ?
ਤਨੇ ਸਾਂਭਣਾ ਹੈ। ਬਾਹਰ ਦਾ ਕੋਈ ਟੱਚ ਨਹੀਂ ਹੈ, ਕੋਈ ਯਾਰ ਦੋਸਤ ਨਹੀਂ ਹੈ, ਬਾਹਰ ਜਾਣਾ ਵੀ ਨਹੀਂ, ਹੈ ਨਾ?
ਜੀ ਜੀ ਜੀ
तो रात को सोना नहीं, ये नहीं भी अगर नहीं नींद आ रही तो कोई एक आधी कोई गोली खा ली और वो रिलैक्स होना ज़रूरी है।
ਜੀ
ਪਰ ਨਹੀਂ ਮੰਨਦਾ, ਕਹਿੰਦੇ ਉਹ ਤਾਂ ਨਸ਼ਾ ਹੈ, ਕਹਿੰਦੇ ਮੈਂ ਨਹੀਂ ਖਾਣਾ।
ਜੀ ਜੀ।
ਤੋ ਉਸੀ ਤਰੀਕੇ ਨਾਲ ਫਿਰ ਕੀ ਕਰਨਾ ਹੈ? ਮੋਬਾਈਲ ਦੇਖਣੇ ਹੈ, ਫਿਰ ਉਹ ਪੰਡਤਾਂ ਵਾਲਾ ਉਹ ਇਹ ਹੋ ਗਿਆ, ਉਹ ਹੋ ਗਿਆ, ਉਹ ਅੱਧ ਕੱਚਾ ਗਿਆਨ ਉਹ ਜ਼ਿਆਦਾ ਖਤਰਨਾਕ ਹੋਤਾ ਹੈ,
ਓਕੇ ਓਕੇ ਜੀ ਜੀ, ਅਧੂਰਾ ਗਿਆਨ ਜੀ, ਅਧੂਰਾ ਗਿਆਨ ਬੜਾ ਖਤਰਨਾਕ ਹੁੰਦਾ ਜੀ।
ਹੈ ਨਾ ਜੀ?
ਜੀ। ਅੱਛਾ, ਉਹ ਵਾਸਤੂ ਸ਼ਾਸਤਰ ਆ ਜਿਹੜਾ, ਉਹ ਸਹੀ ਪਤਾ ਨਹੀਂ ਸੀ, ਉਹ YouTube ਤੋਂ ਦੇਖ ਦੇਖ ਕੇ ਹੀ ਆਪਣੇ ਹਿਸਾਬ ਨਾਲ ਵੀ ਆਹ ਗੇਟ ਬੰਦ ਕਰ ਦਿਓ, ਆਹ ਖੋਲ੍ਹ ਲਓ, ਆਹ ਰੰਗ ਦੇ ਕੱਪੜੇ ਪਾਉਣੇ ਨੇ, ਆਹ ਰੰਗ ਦਾ ਆਹ ਕਰਨਾ, ਜਾਂ ਉਰੇ ਆਹ ਚੀਜ਼ ਹੋ ਗਈ, ਜਿੱਦਾਂ ਇਹ ਵੀਰ ਦਿਖਾਉਂਦਾ ਸੀ ਬਾਥਰੂਮ ਦੇ ਵਿੱਚ ਇਦਾਂ ਹੋ ਗਿਆ, ਉਹ ਟਾਇਲਟ ਸ਼ੀਟ ਬੰਦ ਕਰੀ ਪਈ ਸੀ ਹਨਾ ਇਹਨੇ, ਤੇ ਔਰ ਟਾਇਲਟ ਸ਼ੀਟ ਤੋਂ ਬਾਅਦ ਇੱਕ ਇਹ ਕਹਿੰਦਾ ਸੀ ਉਹ ਬਿਜਲੀ ਦੀ ਗੱਲ, ਮਤਲਬ ਉਹ ਚੀਜ਼ਾਂ ਇਹਦੇ ਇੱਕ ਇੰਨਾ ਦਿਮਾਗ ਤੇ ਚੜ੍ਹ ਗਈਆਂ ਇੱਕ ਮੋਬਾਈਲ ਦੇਖਣ ਨਾਲ।
ਚੜ੍ਹ ਗਿਆ ਨਹੀਂ, ਉਹ ਨਫ਼ਰਤ ਕਿਤੇ ਨਾ ਕਿਤੇ ਮੇਰੇ ਨਾਲ ਕਿ ਵੀ ਇਹ ਮੈਨੂੰ ਮਤਲਬ ਕਿਸੇ ਕੋਲ ਨਾਲ ਭੇਜ ਰਹੇ ਹੈ, ਤੇ ਮੈਂ ਜਿੰਨੀ ਕੁ ਜ਼ਿਆਦਾ ਇਹਨਾਂ ਦੀ ਭੱਦ ਪਿੱਟ ਸਕਦਾ, ਉਹ ਉਸ ਟਾਈਮ ਉਹ ਚੀਜ਼ ਸੀ।
ਜੀ, ਓਕੇ ਜੀ ਜੀ ਜੀ, ਓਕੇ ਜੀ। ਕ੍ਰਿਸ਼ਨ, ਦੇਖੋ ਮਾਂ-ਬਾਪ ਹੁੰਦੇ ਨੇ ਇੱਕ ਇਨਸਾਨ ਲਈ, ਇੱਕ ਹੁੰਦੇ ਨੇ ਅਵਤਾਰ, ਫਰਿਸ਼ਤੇ ਹੁੰਦੇ ਨੇ। ਅਸੀਂ ਇਹ ਬੇਨਤੀ ਕਰਾਂਗੇ ਜਿਹੜੇ ਇਨਸਾਨਾਂ ਦੇ ਕੋਲੇ ਨਾ ਅੱਜ ਮਾਂ-ਬਾਪ ਹੈਗੇ ਨੇ ਨਾ, ਉਹ ਸਾਂਭ ਕੇ ਰੱਖਿਓ। ਮਾਂ-ਬਾਪ ਸੱਚਮੁੱਚ ਹੀ ਇੱਕ ਪ੍ਰਮਾਤਮਾ ਉੱਪਰ ਰਹਿੰਦਾ ਔਰ ਇੱਕ ਪ੍ਰਮਾਤਮਾ ਨੇ ਇੱਥੇ ਮਾਂ ਔਰ ਬਾਪ ਦਿੱਤੇ ਨੇ, ਤੁਸੀਂ ਉਹਨਾਂ ਨੂੰ ਸਾਂਭ ਕੇ ਰੱਖਣਾ, ਕਿਉਂਕਿ ਮਾਂ-ਬਾਪ ਹੀ ਤੁਹਾਡੇ ਦੁੱਖ ਦੇ ਵਿੱਚ ਤੁਹਾਡੀ ਬਾਂਹ ਫੜੂਗਾ, ਦੂਜਾ ਤੁਹਾਡੀ ਬਾਂਹ ਨਹੀਂ ਫੜੂਗਾ। ਤੁਹਾਡੀਆਂ ਬਾਹਾਂ ਲੋਕ ਛੱਡ ਛੱਡ ਭੱਜਣਗੇ, ਤੁਹਾਡੇ ਨਾਲ ਧੋਖੇ ਕੀਤੇ ਜਾਣਗੇ, ਤੁਹਾਡੇ ਨਾਲ ਵਿਸ਼ਵਾਸਘਾਤ ਕੀਤੇ ਜਾਣਗੇ, ਪਰ ਮਾਂ-ਬਾਪ ਤੁਹਾਡਾ ਹਮੇਸ਼ਾ ਭਲਾ ਚਾਹੂਗਾ। ਜਿੱਦਾਂ ਇਹ ਮਾਂ ਦੇ ਸੀਨੇ 'ਚ ਜਿਹੜਾ ਦਿਲ ਧੜਕ ਰਿਹਾ ਨਾ ਆਪਦੇ ਪੁੱਤ ਲਈ, ਇੱਕ ਪਿਆਰ ਮੁਹੱਬਤ ਦਾ ਸੁਨੇਹਾ ਮਾਤਾ ਲੈ ਕੇ ਆਉਂਦੀ ਆ। ਜਦੋਂ ਮਾਤਾ ਪਹਿਲੇ ਦਿਨ ਆਈ ਸੀ ਤਾਂ ਰੋ ਰੋ ਕੇ ਵੀ ਮੇਰਾ ਪੁੱਤ ਠੀਕ ਕਰ ਦਿਓ, ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਪਰ ਕੀ ਪੁੱਤ ਦੇ ਸੀਨੇ 'ਚੋਂ ਪਿਆਰ ਮੁਹੱਬਤ ਸੀ? ਜੇਕਰ ਮਾਂ ਇੱਦਾਂ ਬਿਮਾਰ ਹੁੰਦੀ, ਕੀ ਪੁੱਤ ਆਸ਼ਰਮ 'ਚ ਜਾ ਕੇ ਰੋਂਦਾ ਵੀ ਮੇਰੀ ਮਾਂ ਠੀਕ ਕਰ ਦਿਓ? ਇਹ ਪਿਆਰ ਮੁਹੱਬਤ ਸਾਨੂੰ ਜਗਾਉਣਾ ਪੈਣਾ, ਸਾਡੇ ਮਾਂ ਬਾਪਾਂ ਦੀ ਸਾਨੂੰ ਹੀ ਸਾਂਭ ਸੰਭਾਲ ਕਰਨੀ ਪੈਣੀ ਆ। ਜਦੋਂ ਮਾਂ ਬਾਪ ਦੁਨੀਆ ਤੇ ਨਹੀਂ ਹੁੰਦਾ ਨਾ ਇਨਸਾਨ ਕੋਲੇ, ਜਿਨ੍ਹਾਂ ਕੋਲੇ ਮਾਂ ਬਾਪ ਉਸ ਪਰਮਾਤਮਾ ਦੀ ਦਰਗਾਹ 'ਚ ਪਹੁੰਚ ਗਏ, ਜਿਨ੍ਹਾਂ ਦੇ ਮਾਂ ਬਾਪ, ਉਹਨਾਂ ਨੂੰ ਪੁੱਛ ਕੇ ਦੇਖੋ ਵੀ ਉਹ ਕੀ ਫੀਲ ਕਰਦੇ ਨੇ, ਵੀ ਉਹ ਉਹਨਾਂ ਨੂੰ ਪੁੱਛ ਕੇ ਦੇਖੋ ਮਾਂ ਦੀ ਕੀ ਕੀਮਤ ਆ ਜਾਂ ਬਾਪ ਦੀ ਕੀ ਕੀਮਤ ਆ ਬੰਦੇ ਦੀ ਜ਼ਿੰਦਗੀ ਦੇ ਵਿੱਚ।
ਮਾਂ ਕਿਵੇਂ 9 ਮਹੀਨੇ ਆਪਣੇ ਪੇਟ 'ਚ ਰੱਖ ਕੇ ਮੁਸੀਬਤਾਂ ਝੱਲ ਕੇ ਇੱਕ ਦੂਜਾ ਜਨਮ ਹੁੰਦਾ ਜਦੋਂ ਮਾਂ ਇੱਕ ਬੱਚੇ ਨੂੰ ਜਨਮ ਦਿੰਦੀ ਆ, ਫਿਰ ਵੀ ਪੁੱਤ ਮਾਂ ਨੂੰ ਕਹੇ ਵੀ ਤੂੰ ਮਾੜੀ ਆ, ਜਾਂ ਪੁੱਤ ਮਾਂ ਨੂੰ ਕਹੇ ਵੀ ਮੈਂ ਤੈਨੂੰ ਕੁੱਟਣਾ, ਤੂੰ ਘਰ ਤੋਂ ਨਿਕਲ ਜਾ, ਜਾਂ ਤੇਰੀ ਗੱਲ ਸਹੀ ਨਹੀਂ ਹੈਗੀ। ਮਤਲਬ ਇਹ ਕੰਪਰੋਮਾਈਜ਼ ਵੀ ਸਾਨੂੰ ਕਰਨਾ ਚਾਹੀਦਾ। ਜੇ ਮਾਂ-ਬਾਪ ਵੀ ਕਿਸੇ ਗੱਲ 'ਚ ਗਲਤ ਆ, ਮੈਨੂੰ ਲੱਗਦਾ ਬੱਚਿਆਂ ਨੂੰ ਝੁਕਣਾ ਚਾਹੀਦਾ, ਕਿਉਂਕਿ ਮਾਂ ਨੇ ਸਾਡੇ ਤੇ ਬਹੁਤ ਵੱਡਾ ਪਰਉਪਕਾਰ ਕੀਤਾ, ਜਿਹੜਾ 9 ਮਹੀਨੇ ਪੇਟ 'ਚ ਰੱਖ ਕੇ ਹਰ ਵਕਤ ਦਰਦ ਝੱਲ ਕੇ ਇੱਕ ਬੱਚੇ ਨੂੰ ਜਨਮ ਦੇਣਾ, ਇਹ ਸਾਡੀਆਂ ਧੀਆਂ ਭੈਣਾਂ, ਸਾਡੀਆਂ ਮਾਤਾਵਾਂ ਹੀ ਸਮਝ ਸਕਦੀਆਂ ਨੇ ਵੀ ਜਦੋਂ ਇਨਸਾਨ ਦਾ ਜਨਮ ਹੁੰਦਾ, ਮਾਂ ਦੀਆਂ ਆਂਦਰਾਂ ਨੇ ਇਹ, ਤੇ ਉਹੀ ਆਂਦਰਾਂ ਮਾਂ ਨੂੰ ਗਲਤ ਕਹਿਣ ਤਾਂ ਮਤਲਬ ਫਿਰ ਮਾਂ ਦੇ ਉੱਪਰ ਕੀ ਬੀਤਦੀ ਹੋਊ, ਆਪ ਜੀ ਸਮਝ ਕੇ ਦੇਖੋ। ਔਰ ਇਹਨਾਂ ਦੇ ਫਾਦਰ ਸਾਹਿਬ ਤਾਂ ਅਪਾਹਜ ਨੇ, ਆਪ ਜੀ ਨੇ ਦੇਖਿਆ ਵੀਡੀਓ 'ਚ, ਪਰ ਇਹਨਾਂ ਦਾ ਫਰਜ਼ ਬਣਦਾ ਸੀ ਆਪਣੇ ਮਾਂ, ਆਪਣੇ ਭੈਣ, ਆਪਣੇ ਰਿਸ਼ਤੇਦਾਰੀਆਂ ਦੇ ਵਿੱਚ ਆਪ ਜਿਹੜਾ ਜ਼ਿੰਮੇਵਾਰੀ ਦੇ ਨਾਲ ਇਹ ਪਰਿਵਾਰ ਨੂੰ ਅੱਗੇ ਤੋਰਦੇ। ਇਹ ਆਪ ਇੱਕ ਉਹ ਨਾ ਵਾਸਤੂ ਸਾਸਤਰਾਂ ਦੇ ਚੱਕਰ 'ਚ ਪੈ ਕੇ ਆਪ ਇਹ ਸਾਰਾ ਪਰਿਵਾਰ ਖਰਾਬ ਕਰ ਲਿਆ। ਮਾਂ ਦਰ ਦਰ ਦੀਆਂ ਠੋਕਰਾਂ ਖਾਂਦੀ ਆ, ਕਦੇ ਆਸ਼ਰਮ ਜਾਂਦੀ ਆ, ਕਦੇ ਕਿਤੇ ਜਾਂਦੀ ਆ। ਇਸ ਕਰਕੇ ਇਹਨਾਂ ਨੇ ਜ਼ਿੰਮੇਵਾਰੀ ਚੱਕਣੀ ਸੀ ਵੀ ਜੇ ਮੇਰੇ ਪਿਤਾ ਜੀ ਇੱਕ ਬੈੱਡ ਤੇ ਪਏ ਨੇ ਵੀ ਤਾਂ ਮੈਂ ਇਸ ਘਰ ਨੂੰ ਚੱਕਾਂ, ਮੈਂ ਆਪਣੀ ਭੈਣ ਕੋਲੇ ਜਾਵਾਂ, ਭੈਣ ਨਾਲ ਦੁੱਖ ਸੁੱਖ ਕਰਾਂ, ਜੀਜੇ ਨਾਲ, ਆਪਣੇ ਨਾਲ, ਹੋਰ ਰਿਸ਼ਤੇਦਾਰੀਆਂ 'ਚ ਜਿਹੜੇ ਮਾਂ ਬਾਪਾਂ ਦੇ ਫਰਜ਼ ਨੇ ਵੀ ਉਹ ਮੈਂ ਅਦਾ ਕਰਾਂ। ਪਰ ਸਾਨੂੰ ਲੱਗਦਾ ਵੀ ਹੁਣ ਸਮਝਾਉਣ 'ਚ ਤਾਂ ਅਸੀਂ ਕਾਮਯਾਬ ਹੋਏ ਹਾਂ, ਬਾਕੀ ਅੱਗੇ ਇਨਸਾਨ ਦੀ ਆਪਣੀ ਫਿਤਰਤ ਹੁੰਦੀ ਆ, ਇਨਸਾਨ ਦਾ ਆਪਣਾ ਰੁਤਬਾ ਹੁੰਦਾ, ਆਪਣੀ ਇੱਕ ਸੋਚ ਹੁੰਦੀ ਆ, ਉਹਨੇ ਉਹਨੂੰ ਨਾਲ ਲੈ ਕੇ ਚੱਲਣਾ ਹੁੰਦਾ। ਬਾਕੀ ਉਸ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਨੂੰ ਪਤਾ। ਅਸੀਂ ਤਾਂ ਅਰਦਾਸ ਕਰਦੇ ਹਾਂ ਪੰਜਾਬ ਦੀਆਂ ਸਾਰੀਆਂ ਮਾਵਾਂ ਦੇ ਹਿੱਸੇ 'ਚ ਸੱਚੇ ਪਾਤਸ਼ਾਹ ਵਾਹਿਗੁਰੂ ਆਨੰਦ ਖੁਸ਼ੀਆਂ ਦੇਣ, ਵੀ ਉਹਨਾਂ ਦੇ ਧੀਆਂ ਪੁੱਤ ਉਹਨਾਂ ਨੂੰ ਇੰਨਾ ਖੁਸ਼ ਰੱਖਣ ਵੀ ਉਹ ਵਾਕਈ ਕਹਿਣ ਵੀ ਧੀਆਂ ਪੁੱਤਾਂ ਦੇ ਰੂਪ 'ਚ ਉਹ ਕਹਿਣ ਵੀ ਸਾਡੀ ਤਾਂ ਇਹ ਫਰਿਸ਼ਤੇ ਹੀ ਦਿਖਦੇ ਨੇ, ਉਹ ਕਹਿਣ ਵੀ ਜੇ ਪ੍ਰਮਾਤਮਾ ਹੈਗਾ ਤਾਂ ਮੇਰੇ ਧੀਆਂ ਪੁੱਤਾਂ ਵਰਗਾ। ਇਸ ਕਰਕੇ ਤੁਸੀਂ ਹੁਣ ਇਸ ਚੀਜ਼ ਸਾਡੀਆਂ ਗੱਲਾਂ ਤੇ ਅਮਲ ਕਰਨਾ। ਜੇ ਤੁਸੀਂ ਨਾ ਅਮਲ ਕੀਤਾ, ਦੇਖ ਲਓ, ਫਿਰ ਅਸੀਂ ਫੇਰ ਤੁਹਾਨੂੰ ਦੁਬਾਰਾ ਲੈ ਕੇ ਆਵਾਂਗੇ, ਤੁਹਾਡਾ ਇਲਾਜ ਸ਼ੁਰੂ ਕਰਾਂਗੇ, ਦਵਾਈ ਸ਼ੁਰੂ ਕਰਾਂਗੇ, ਫਿਰ ਕਾਫੀ ਲੰਬਾ ਸਮਾਂ ਤੁਹਾਨੂੰ ਰੱਖਾਂਗੇ, ਤੁਹਾਡੀ ਕਾਉਂਸਲਿੰਗ ਹੋਣੀ ਆ, ਡਾਕਟਰ ਵੀ ਸਮਝਾਉਣਗੇ, ਅਸੀਂ ਵੀ ਸਮਝਾਵਾਂਗੇ, ਫਿਰ ਬੜਾ ਲੰਬਾ ਸਮਾਂ ਲੱਗੂਗਾ। ਹੁਣ ਤੁਸੀਂ ਇੱਕ ਪਰਿਵਾਰ ਨੂੰ, ਇੱਕ ਘਰ ਨੂੰ ਦੁਬਾਰਾ ਤੋਂ ਆਪਣੇ ਮੋਢਿਆਂ ਤੇ ਚੱਕ ਕੇ ਪਰਿਵਾਰ ਨੂੰ ਅੱਗੇ ਲੈ ਕੇ ਜਾਣਾ। ਕਿਸੇ ਨਾਲ ਬੈਰ ਵਿਰੋਧਤਾ, ਜਿੱਦ ਉਹ ਨਹੀਂ ਕਰਨੀ ਵੀ ਫਲਾਣਾ ਨਾ ਘਰੇ ਆਵੇ, ਫਲਾਣੇ ਨਾਲ ਮੇਰੀ ਇੱਦਾਂ ਸਾਰੀਆਂ। ਤੁਸੀਂ ਅੱਜ ਤੋਂ ਇਹ ਸੋਚਣਾ ਵੀ ਮੇਰਾ ਦੂਜਾ ਜਨਮ ਹੋਇਆ, ਤੁਸੀਂ ਪੁਰਾਣੀਆਂ ਸਾਰੀਆਂ ਗੁੱਸੇ ਗਿਲੇ ਨੂੰ ਛੱਡ ਦੇਣਾ। ਠੀਕ ਹੈ ਕ੍ਰਿਸ਼ਨ, ਦੱਸੋ ਕੀ ਕਹਿਣਾ ਚਾਹੁੰਦੇ ਹੋ?
ਵਧੀਆ ਜੀ, ਵਧੀਆ ਬਸ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹੀ ਕਹਿਣਾ ਚਾਹੁੰਦਾ ਕਿ ਅੱਗੇ ਮੈਂ ਵੀ ਸਹੀ ਸਹੀ ਚੱਲਾਂਗਾ, ਕੋਈ ਇੱਦਾਂ ਦੀ ਵੀ ਕੋਈ ਵੀ ਹਰਕਤ ਨਹੀਂ ਹੋਏਗੀ।
ਜੀ।
ਹਾਂਜੀ।
ਤੇ ਤੁਸੀਂ ਇੱਕ ਦਵਾਈ ਉਰੋਂ ਕੰਟੀਨਿਊ ਰੱਖਣੀ ਆ, ਚਾਹੇ ਮਾਤਾ ਜੀ ਆ ਕੇ ਲੈ ਕੇ ਜਾਣ, ਕਿਉਂਕਿ ਦਵਾਈ ਦੇ ਨਾਲ ਤੁਹਾਡੀ ਆਵਾਜ਼ ਵੀ ਦੇਖੋ, ਸੰਗਤ ਵੀ ਮਹਿਸੂਸ ਕਰਦੀ ਹੋਈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਹਾਂਜੀ, ਨਹੀਂ ਬਿਲਕੁਲ ਸਹੀ ਗੱਲ।
ਅਸੀਂ ਦੋ ਚਾਰ ਗੱਲਾਂ ਹੋਰ ਬੁਲਾਉਣ ਦੀ ਕੋਸ਼ਿਸ਼ ਕਰਦੇ ਹਾਂ ਕ੍ਰਿਸ਼ਨ ਦੇ ਨਾਲ, ਤਾਂ ਜੋ ਆਪ ਜੀ ਨੂੰ ਪਤਾ ਲੱਗ ਸਕੇ। ਕ੍ਰਿਸ਼ਨ, ਕੋਈ ਵੀ ਗੱਲਾਂ ਤੁਸੀਂ ਦੱਸੋ। ਕਿੰਨਾ ਪੜ੍ਹੇ ਹੋਏ ਹੋ ਤੁਸੀਂ?
ਮੈਂ ਜੀ ਆਪਣਾ 10th ਕੀਤੀ ਹੈ, 10th ਤੋਂ ਬਾਅਦ ਡਿਪਲੋਮਾ ਕੀਤਾ।
ਡਿਪਲੋਮਾ ਕਿੱਥੋਂ ਕੀਤਾ ਸੀ?
ਇਲੈਕਟ੍ਰੀਕਲ ਇੰਜੀਨੀਅਰਿੰਗ ਦਾ, ਭਾਈ ਗੁਰਦਾਸ, ਭਾਈ ਗੁਰਦਾਸ।
ਓਕੇ, ਤੇ ਫਿਰ ਤੁਹਾਡਾ ਜਿਹੜਾ ਐਕਸੀਡੈਂਟ ਇਹ ਕਿੱਦਾਂ ਹੁੰਦਾ?
ਐਕਸੀਡੈਂਟ ਇਹ ਮੇਰਾ ਐਕਸੀਡੈਂਟ ਬਾਰੇ ਤਾਂ ਇਹਦਾ ਤਾਂ ਮੈਨੂੰ ਕੁਛ ਨਹੀਂ ਪਤਾ, ਕਿਉਂਕਿ ਨਾ ਜਿਸ ਟਾਈਮ ਵੀ ਉਹ ਮੈਂ ਸੀਗਾ ਐਕਸੀਡੈਂਟ ਹੋਇਆ, ਉਸ ਟਾਈਮ ਤਾਂ ਮੈਂ ਬੇਹੋਸ਼ ਹੋ ਗਿਆ ਸੀ ਜੀ।
ਐਕਸੀਡੈਂਟ ਹੋਇਆ ਸੀ? ਹਾਂਜੀ। ਓਕੇ
ਤਾਂ ਮੈਨੂੰ ਉਹ ਤੋਂ ਬਾਅਦ ਤੋਂ ਮੈਨੂੰ ਕੁਛ ਨਹੀਂ ਪਤਾ।
ਓਕੇ, ਚਲੋ ਦੇਖੋ, ਤੁਸੀਂ ਪ੍ਰੋਬਲਮ ਚ ਆ ਗਏ ਤੇ ਮਾਂ ਬਾਪਾਂ ਤੋਂ ਪੁੱਛ ਕੇ ਦੇਖਿਓ, ਇਹਨਾਂ ਦੇ ਘਰੇ ਰੋਟੀ ਬਣਦੀ ਸੀ ਜਾਂ ਇਹ ਕਿੰਨਾ ਕੁ ਫੀਲ ਕਰਦੇ ਸੀ, ਭੈਣ ਕੀ ਸੋਚਦੀ ਸੀ ਜਾਂ ਹੋਰ ਰਿਸ਼ਤੇਦਾਰ ਕੀ ਸੋਚਦੇ ਸਾਡਾ ਬੱਚਾ ਬਚ ਜਾਵੇ।
ਹਾਂਜੀ ਹਾਂਜੀ।
ਇਸ ਕਰਕੇ ਤੁਸੀਂ ਉਹੀ ਪਿਆਰ ਮੁਹੱਬਤ ਲੈ ਕੇ ਚੱਲਣਾ। ਜੇ ਮਾਂ 'ਚ ਕੋਈ ਗਲਤੀ ਵੀ ਆ ਨਾ, ਉਹ ਵੀ ਛੱਡ ਦੇਣੀ ਆਪਾਂ ਤਾਂ, ਕਿਉਂਕਿ ਆਪਣਾ ਫਰਜ਼ ਬਣਦਾ, ਆਪਣੇ ਤੇ ਤਾਂ ਆਸਾਨ ਹੈ ਇਹਨਾਂ ਦਾ ਯਾਰ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਠੀਕ ਆ, ਸਾਰੀਆਂ ਸੰਗਤਾਂ
ਹਾਂਜੀ।
ਕੁੜੀਆਂ ਨਾਲ ਮੈਂ ਗੱਲ ਵੀ ਕਰੂੰ, ਕੁੜੀਆਂ ਘਰ ਵੀ ਆਉਣਗੀਆਂ, ਠੀਕ ਹੈ ਨਾ?
ਨੂੰ ਖੁਸ਼ ਹੋ ਕੇ ਤੁਸੀਂ। ਹੈ ਜੀ ਜੀ।
ਕਿਸੇ ਗੱਲ ਤੇ ਕਿ ਵੀ ਹਾਂ ਨਹੀਂ ਜੀ, यहाँ कोई नहीं आएगा, इसे बात नहीं करनी, उसे बात नहीं करनी,
ਨਹੀਂ ਨਹੀਂ। ਨਹੀਂ।
ਨਹੀਂ, ਭੈਣਾਂ ਨਾਲ ਕੀ ਪ੍ਰੋਬਲਮ ਹੈ?
ਚਾਹੇ ਉਹ।
ਭੈਣਾਂ ਤਾਂ ਯਾਰ ਮਸਾਂ ਹਿੱਸੇ ਚ ਆਉਂਦੀਆਂ ਨੇ। ਕੋਈ ਗੁੱਸੇ ਗਿੱਲੇ ਨੇ ਤਾਂ ਤੁਸੀਂ ਅੱਜ ਤੋਂ ਛੱਡ ਕੇ ਜਾਣੇ ਨੇ।
ਠੀਕ ਹੈ ਜੀ, ਪੱਕਾ ਜੀ।
ਪੱਕਾ ਪੱਕਾ? ਉਧਰ ਸੰਗਤ ਨੂੰ ਕਹੋ ਵੀ ਮੈਂ ਹੁਣ ਪੱਕਾ,
ਪੱਕਾ, ਪੱਕਾ ਜੀ, ਪੱਕਾ। ਪੱਕਾ ਜੀ, ਪੱਕਾ। ਮੈਂ ਹੁਣ
ਉਧਰ ਦੇਖ ਕੇ ਸੰਗਤ ਨੂੰ
ਮੈਂ ਇੱਦਾਂ ਦੀ ਕੋਈ ਵੀ ਹਰਕਤ ਨਹੀਂ ਕਰਾਂਗਾ ਜਿਸ ਦੇ ਵਿੱਚ ਇਹਨਾਂ ਨੂੰ ਕੋਈ ਦਿੱਕਤ ਤਕਲੀਫ ਹੋਵੇ।
ਜੀ, ਕਿਉਂਕਿ ਦੇਖੋ ਗੁੱਸੇ ਗਿਲੇ ਮੈਂ ਤੁਹਾਨੂੰ ਵਾਰੀ ਵਾਰੀ ਇਹ ਗੱਲ ਕਹਿਣਾ, ਅੱਜ ਤੁਸੀਂ ਇਹ ਸੋਚਣਾ ਵੀ ਤੁਹਾਡਾ ਅੱਜ ਦੁਬਾਰਾ ਤੋਂ ਜਨਮ ਹੋਇਆ, ਤੁਸੀਂ ਅੱਜ ਤੋਂ ਕੋਈ ਗੱਲ ਨਹੀਂ, ਜੇ ਕੋਈ ਗੁੱਸੇ ਗਿਲੇ ਦੀ ਗੱਲ ਆ ਤਾਂ ਪਿਆਰ ਮੁਹੱਬਤ ਨਾਲ ਘਰੇ ਕਰ ਲੈਣੀ। ਚਲੋ ਕਿਸੇ ਹੱਦ ਤੱਕ ਗੁੱਸਾ ਵੀ ਆ ਜਾਂਦਾ ਤਾਂ ਉਹ ਵੀ ਝੱਲਣਗੇ, ਕੋਈ ਬੱਚੇ ਨੂੰ ਗੁੱਸਾ ਵੀ ਆਉਂਦਾ ਤਾਂ ਫੈਮਿਲੀ ਵੀ ਤੁਹਾਡੀ ਗੱਲ ਨੂੰ ਸਮਝਦੀ ਆ, ਪਰ ਤੁਸੀਂ ਜ਼ਿਆਦਾ ਉਹ ਚੀਜ਼ਾਂ 'ਚ ਨਹੀਂ ਪੈਣਾ ਹੈਗਾ ਵਾਸਤੂ ਸ਼ਾਸਤਰ 'ਚ, ਔਰ ਘਰ-ਬਾਰ ਦੇ ਗੇਟ ਨਹੀਂ ਬੰਦ ਕਰਨੇ, ਟਾਇਲਟ ਨਹੀਂ ਬੰਦ ਕਰਨੀ, ਕੋਈ ਇਹੋ ਜਿਹੀ ਗੱਲ ਨਹੀਂ।
ਹਾਂ, ਚਾਬੀਆਂ ਮੇਰੇ ਕੋਲ रहेंगी, ਚਾਹੇ ਉਹ ਗੇਟ ਦੀ ਹੈ, ਚਾਹੇ ਉਹ ਅਲਮਾਰੀ ਹੈ, ਕੋਈ
ਠੀਕ ਠੀਕ ਆ, ਓਕੇ। ਮਾਤਾ ਉਹਨਾਂ ਨੂੰ ਅੰਦਰ ਜਿੰਦਾ ਲਾ ਕੇ ਨਹੀਂ ਜਾਣਾ, ਕੋਈ ਗਲਤੀ ਨਹੀਂ ਕਰਨੀ, ਖੁਸ਼ ਹੋ ਕੇ, ਠੀਕ ਆ, ਓਕੇ। ਠੀਕ ਨਾ ਨਾ ਨਾ, ਉਹ ਨਾ ਪੁੱਤ, ਨਾ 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 ਨਾ, ਨਹੀਂ ਨਹੀਂ ਨਹੀਂ
ਨਹੀਂ ਨਹੀਂ ਨਹੀਂ, ਮੈਂ ਨਹੀਂ, ਐਵਰ ਨਹੀਂ
ਕਹਿੰਦੇ ਕਹਿੰਦੇ ਕਹਿੰਦੇ
ਨਹੀਂ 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 ਨਹੀਂ,
ਨਹੀਂ।
ਇਹ ਚੀਜ਼ ਨਹੀਂ ਦਿੰਦੇ।
ਉਧਰ ਉਧਰ ਮਾਂ ਦੇ, ਮਾਂ ਦੇ, ਮਾਂ ਦੇ, ਮਾਂ ਦੇ, ਮਾਂ ਦੇ ਲਾਓ, ਮਾਂ ਦੇ, ਮਾਂ ਦੇ,
ਨਹੀਂ ਨਾ, ਨਾ ਜੀ ਨਾ। ਉੱਥੋਂ ਹੀ
ਲਵਾਓ, ਪਤਾ ਨਹੀਂ ਇਹਦੇ ਕਰਮ ਕੱਢ ਜਾਣਗੇ।
ਨਹੀਂ ਨਹੀਂ, ਮਾਂ ਦੇ, ਮਾਂ ਦੇ, ਮਾਂ, ਉਹ ਮਾਂ ਦੇ ਲਾਓ, ਮਾਂ ਦੇ, ਮਾਂ ਦੇ,
ਉੱਥੋਂ ਹੀ,
ਮੇਰੇ ਤੇ ਲਾਤੇ।
ਉੱਥੋਂ ਵੀ ਤੇ ਤੁਹਾਡੀ ਵੀ, ਤੁਹਾਡੇ ਵੀ, ਤੁਹਾਡੇ ਵੀ, ਤੁਹਾਡੇ ਵੀ, ਤੁਹਾਡੇ ਵੀ।
ਨਹੀਂ ਨਹੀਂ, ਮਾਂ ਦੇ, ਮਾਂ ਦੇ ਲਾਓ, ਮਾਂ ਦੇ।
ਨਹੀਂ, ਨਾ ਨਾ ਜੀ ਨਾ।
ਮੈਂ ਇੰਨੇ ਜੋਗਾ ਨਹੀਂ ਹੈਗਾ, ਮੈਂ ਇੰਨੇ ਜੋਗਾ ਹੀ ਨਹੀਂ ਹੈਗਾ, ਮੈਂ ਇੰਨੇ ਜੋਗਾ ਨਹੀਂ ਹੈਗਾ, ਮਾਂ ਦੇ ਲਾਓ। ਨਹੀਂ ਕ੍ਰਿਸ਼ਨ, ਆਪਾਂ ਸਿੱਧੇ ਖੜ ਕੇ ਆਪਾਂ ਜੱਫੀ ਪਾ ਲੈਣੇ ਵੀਰੇ, ਇੰਨਾ ਹੀ ਬਹੁਤ ਆ, ਇਹੀ ਬਹੁਤ ਆ ਮੇਰੇ ਲਈ ਤਾਂ। ਠੀਕ ਹੈ ਵੀਰੇ, ਖੁਸ਼ ਰਹਿਣਾ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਹਮੇਸ਼ਾ ਹੀ ਖੁਸ਼ੀਆਂ ਦੇਵੇ।
ਠੀਕ ਹੈ ਜੀ।
ਬਹੁਤ ਸਾਰਾ ਪਿਆਰ ਸਾਡੇ ਵੱਲੋਂ, ਠੀਕ ਹੈ। ਲਓ ਜੀ ਸੰਗਤ ਜੀ, ਕਰੋ ਦਰਸ਼ਨ ਵੀਰ ਦੇ। ਦੱਸਿਆ ਵੀਰ ਨੇ ਦੇਸ਼ ਭਗਤ ਦੇ ਵਿੱਚੋਂ ਸਟੱਡੀ ਕੀਤੀ ਹੈ ਜੀ, ਦੇਸ਼ ਭਗਤ ਦੇ ਵਿੱਚੋਂ ਸਟੱਡੀ ਕੀਤੀ, ਭਾਈ ਗੁਰਦਾਸ ਜੀ ਦੇ ਵਿੱਚੋਂ ਜਿਹੜਾ ਕਾਲਜ ਹੈ, ਭਾਈ ਗੁਰਦਾਸ ਜੀ ਕਾਲਜ ਕਿੱਥੇ ਭਲਾ?
ਭਾਈ ਗੁਰਦਾਸ ਸਕੂਲ। ਇਹ ਜੀ ITI ਤੋਂ ਅੱਗੇ ਹੈ।
ਓਕੇ, ਸਿਟੀ ਦੇ ਵਿੱਚ ਹੈ ਪਟਿਆਲੇ ਜੀ, ਬਿਲਕੁਲ ਠੀਕ ਹੈ।
ਹਾਂਜੀ ਹਾਂ।
ਸੰਗਤ ਜੀ, ਅਸੀਂ ਇਸ ਟਾਈਮ Apna Farz Seva Society Pind Lachkani ਜ਼ਿਲ੍ਹਾ ਪਟਿਆਲਾ ਦੇ ਵਿੱਚੋਂ ਇਹ ਵੀਡੀਓ ਸਾਂਝੀ ਕੀਤੀ ਆ। ਆਪ ਜੀ ਆਉਂਦੇ ਜਾਂਦੇ ਇਹਨਾਂ ਰੂਹਾਂ ਨਾਲ ਜ਼ਰੂਰ 10 ਮਿੰਟ ਜਿਹੜਾ ਸਮਾਂ ਬਿਤਾ ਕੇ ਜਾਇਆ ਕਰੋ, ਔਰ ਅਸੀਂ ਤੁਹਾਡੇ ਤੋਂ ਇਹੀ ਮੰਗਦੇ ਹਾਂ, ਆਪ ਜੀ ਘਰੇ ਬੈਠੇ ਜਦੋਂ ਵੀਡੀਓ ਦੇਖਦੇ ਹੋ ਸ਼ੇਅਰ ਕਰ ਦਿਆ ਕਰੋ, ਲਾਈਕ ਕਰੋ, ਤਾਂ ਜੋ ਹੋਰ ਸੰਗਤਾਂ ਤੱਕ ਇਹ ਸੁਨੇਹੇ ਪਹੁੰਚਣ, ਹੋਰ ਵੀਰਾਂ ਤੱਕ ਸਾਡੀ ਜਿਹੜੀ ਪਹੁੰਚ ਹੋ ਸਕੇ, ਅਸੀਂ ਉਹਨਾਂ ਨੂੰ ਹੋਰ ਲਿਆ ਕੇ ਉਹਨਾਂ ਦੀ ਸੇਵਾ ਕਰ ਸਕੀਏ। ਧੰਨਵਾਦ ਜੀ, ਹੱਸਦੇ ਵਸਦੇ ਰਹੋ, ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਕੋਈ ਸਾਡੇ ਤੋਂ ਗਲਤੀ ਹੋ ਗਈ ਹੋਵੇ ਤਾਂ ਮਾਫੀ ਦਿਓ, ਅਸੀਂ ਬੱਚੇ ਹਾਂ ਤੁਹਾਡੇ, ਛੋਟੇ ਜਿਹੇ ਇਨਸਾਨ ਹਾਂ। ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।